Punjab ਸਰਕਾਰ ਦੀ ਘਰ ਘਰ ਰਾਸ਼ਨ ਯੋਜਨਾ ਦੇ ਉੱਤੇ ਸਵਾਲ ਉੱਠੇ ਨੇ। ਜੀਆਂ ਨਾਭਾ ਦੇ ਕਰੀਬ ਉਨੱਤੀ ਪਿੰਡਾਂ ਦੇ ਵਿੱਚ ਫਰਵਰੀ ਮਹੀਨੇ ਤੋਂ ਰਾਸ਼ਨ ਨਹੀਂ ਪਹੁੰਚਿਆ। ਕਾਰਡ ਧਾਰਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਪਿੰਡਾਂ ਦੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ, ਵੋਟਾਂ ਮੰਗਣ ਆਉਣ ਵਾਲੇ ਮੰਤਰੀਆਂ ਅਤੇ ਵਿਧਾਇਕਾਂ ਦਾ ਵਿਰੋਧ ਕਰਾਂਗੇ। ਅਜਿਹਾ ਜ਼ਿਕਰ ਰੋਸ ਕਰਦੇ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ ਹੈ। ਅਕਾਲੀ ਉਮੀਦਵਾਰ ਐਨ ਕੇ ਸ਼ਰਮਾ ਨੇ ਮਾਮਲੇ ਦੇ ਵਿੱਚ ਜਾਂਚ ਦੀ ਮੰਗ ਕੀਤੀ ਹੈ। ਤਾਂ ਨਾਭਾ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਹੱਥਾਂ 'ਚ ਬੋਰੀਆਂ ਚੁੱਕ ਕੇ ਇਹਨਾਂ ਲੋਕਾਂ ਨੇ ਆਪਣਾ ਰੋਸ ਜ਼ਾਹਰ ਕੀਤਾ, ਕਹਿ ਕੇ ਕਈ ਮਹੀਨੇ ਤੋਂ ਰਾਸ਼ਨ ਨਹੀਂ ਮਿਲਿਆ ਹੈ। ਤਾਂ ਨਾਭਾ ਦੇ ਵਿੱਚ ਰਾਸ਼ਨ ਨਾ ਮਿਲਣ ਕਾਰਨ ਲੋਕਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਹੱਥਾਂ 'ਚ ਬੋਰੀਆਂ ਚੁੱਕ ਕੇ ਲੋਕਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ, ਰਾਸ਼ਨ ਦੀ ਮੰਗ ਕੀਤੀ ਹੈ, ਕਿਹਾ ਕਿ ਵੋਟਾਂ ਮੰਗਣ ਆਉਣ ਵਾਲੇ ਮੰਤਰੀਆਂ ਅਤੇ ਵਿਧਾਇਕਾਂ ਤੋਂ ਸਵਾਲ ਕਰਾਂਗੇ, ਵਿਰੋਧ ਕਰਾਂਗੇ। ਤਾਂ ਪੀਪੇ ਖੜਕਾ ਕੇ ਸਰਕਾਰ ਦੇ ਕੰਨਾਂ ਤੱਕ ਇਹਨਾਂ ਲੋਕਾਂ ਨੇ ਆਵਾਜ਼ ਪਹੁੰਚਾਈ ਹੈ।
ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਘਰ ਘਰ ਰਾਸ਼ਨ ਯੋਜਨਾ ਦੇ ਤਹਿਤ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਇਆ, ਲੇਕਿਨ ਤਸਵੀਰਾਂ ਜਿਹੜੀਆਂ ਨੇ ਨਾਭਾ ਦੇ ਪਿੰਡ ਲੋਪੇ ਦੀਆਂ ਨੇ, ਜਿੱਥੇ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਉਨੱਤੀ ਪਿੰਡ ਅਜਿਹੇ ਹਨ ਜਿਨ੍ਹਾਂ ਦੀ ਪਿਛਲੇ ਫਰਵਰੀ ਤੇ ਮਾਰਚ ਮਹੀਨੇ ਦੀ ਕਣਕ ਨਹੀਂ ਪਹੁੰਚੀ। ਕੀ ਲੱਗਦਾ ਜੀ, ਕੀ ਕਾਰਨ ਹੈ, ਕਿਉਂ ਤੁਹਾਨੂੰ ਜਿਹੜੀਆਂ ਇੱਕ ਦੋ ਮਹੀਨੇ ਦੀ ਕਣਕ ਨਹੀਂ ਮਿਲੀ?
ਇੱਕ ਤਾਂ ਇਹੀ ਹੈ ਕਿ ਜਿਹੜਾ ਇਹਨਾਂ ਨੇ ਪਹਿਲਾਂ ਇਹ ਸੀ ਕਿ ਡਿਪੂਆਂ ਰਾਹੀਂ ਕਣਕ ਦਿੱਤੀ ਜਾਂਦੀ ਸੀ ਕਿ ਉਦੋਂ ਠੀਕ ਢੰਗ ਤਰੀਕੇ ਨਾਲ ਸਰਕਾਰ ਪਹੁੰਚਾ ਰਹੀ ਸੀ, ਪਰ ਹੁਣ ਜਿਵੇਂ ਕਿ ਕੰਪਨੀਆਂ ਨੇ, ਮਾਰਕਫੈਡ ਕੰਪਨੀ ਆ ਕਿ ਮਾਰਕਫੈਡ ਨੂੰ ਦੇਤਾ ਕਿ ਉਹ ਮਨਮਰਜ਼ੀ ਦੀ ਹੈ, ਉਹ ਹੈ ਕਿ ਜਿਹਨੂੰ ਵੀ ਰਾਸ਼ਨ ਮਿਲ ਗਿਆ, ਜੇ ਕੋਈ ਆ ਗਿਆ ਤਾਂ ਲੈ ਗਿਆ, ਤਾਂ ਜਿਹੜਾ ਪਿੰਡ ਰਹਿ ਗਿਆ ਤਾਂ ਰਹਿ ਗਿਆ। ਤੇ ਇਹਦੇ ਵਿੱਚ ਜਿਵੇਂ ਕਿ ਅਸੀਂ ਅੱਜ ਫੂਡ ਸਪਲਾਈ ਦਫ਼ਤਰ ਜਿਹੜਾ ਮਿਲ ਕੇ ਆਏ ਅਫਸਰਾਂ ਨੂੰ, ਉਹ ਇਹ ਕਹਿ ਰਹੇ ਨੇ ਕਿ ਪਿਛਲੇ ਦਿਨਾਂ ਤੋਂ ਜਿਵੇਂ ਤੁਹਾਡੀ ਦੋ ਮਹੀਨਿਆਂ ਦੀ ਜਿਹੜੀ ਉਹ ਮਤਲਬ ਸੌਰੀ ਆਪਣੇ ਕਣਕ ਹੈ ਜਿਹੜੀ ਉਹ ਬੰਦ ਜਿਹੜੀ ਕੱਟੀ ਗਈ ਹੈ ਕਿ ਜਿਹੜੀ ਹੁਣ ਨਵੇਂ ਸਿਰੇ ਤੋਂ ਹੀ ਦਵਾਂਗੇ। ਪਰ ਅਸੀਂ ਇੱਕ ਮੰਗ ਕਰ ਰਹੇ ਹਾਂ ਕਿ ਜੇ ਸਰਕਾਰ ਫਰਜ਼ ਕਰੋ ਇਹ ਕਹਿ ਰਹੀ ਹੈ ਕਿ ਅਸੀਂ ਕਰਪਸ਼ਨ ਮਤਲਬ ਖਤਮ ਕਰਨੀ ਚਾਹੁੰਦੇ ਹਾਂ ਪੰਜਾਬ ਦੇ ਵਿੱਚ, ਪਰ ਤਾਂ ਇਹ ਕਰਪਸ਼ਨ ਕਿਉਂ ਹੋ ਰਹੀ ਹੈ ਤੇ ਇਹ ਪੁੱਛਣਾ ਚਾਹੀਦਾ, ਜਵਾਬ ਆ ਸਾਨੂੰ ਜਿਹੜਾ ਦੱਸਣਾ ਚਾਹੀਦਾ।
ਕੀ ਲੱਗਦਾ ਕਿੰਨੇ ਮਹੀਨੇ ਹੋ ਗਏ ਕਣਕ ਨੂੰ, ਕੀ ਘਰ ਘਰ ਰਾਸ਼ਨ ਪਹੁੰਚ ਰਿਹਾ ਤੁਹਾਡੇ ਤੋਂ?
ਪਹੁੰਚਿਆ ਨਹੀਂ ਜੀ, ਚਾਰ ਮਹੀਨੇ ਹੋ ਗਏ ਸਾਨੂੰ ਕੁਝ ਦਿੱਤਾ ਹੀ ਨਹੀਂ, ਭੁੱਖੇ ਮਰਨ ਵਾਲਾ ਕੰਮ ਹੋਇਆ।
ਤੁਸੀਂ ਫਿਰ ਗਏ ਦਫ਼ਤਰ ਉੱਥੇ?
ਦਫ਼ਤਰ ਤਾਂ ਜਾਂਦੇ ਆ ਜੀ, ਅੱਜ ਵੀ ਗਏ ਤੇ ਆ ਉੱਥੇ ਪੁੱਛ ਪੁੱਛਦਾ ਹੀ ਨਹੀਂ।
ਹੂੰ ਦੇਮਾਨ ਨੂੰ ਨਹੀਂ ਮਿਲੇ?
ਦੇਮਾਨ ਨੂੰ ਵੀ ਕਹਿ ਦਿੰਦੇ ਨੇ ਮਿਲੂਗੀ, ਦੇਮਾਨ ਨੂੰ ਕਿਤੇ ਰਾਹ ਦਿੰਦਾ ਜੀ।
ਨਹੀਂ, ਚੋਣਾਂ ਨੇ ਅੱਗੇ, ਚੋਣਾਂ ਤੋਂ ਪਹਿਲਾਂ ਇਹ ਹਾਲ, ਅੱਗੇ ਕੀ ਹੋਊਗਾ ਤੁਹਾਡਾ?
ਅੱਗੇ ਬੁਰਾ ਹਾਲ ਹੋਊਗਾ ਜੀ ਇਦੋਂ ਵੀ। ਹਾਂ, ਅਸੀਂ ਤਾਂ ਪਾਉਂਦੇ ਵੀ ਨਹੀਂ ਵੋਟਾਂ ਪਾਉਂ, ਆ ਜਾਵੇ ਛੱਤਰ ਪਲੇਟ ਕਰਾਂਗੇ, ਚਾਹੇ ਦੇਮਾਨ ਆ ਚਾਹੇ ਕੋਈ ਆ।
ਉਨੱਤੀ ਪਿੰਡ ਇਸ ਪਿਛਲੀ ਵਾਰ ਜਿਹੜੀ ਕਣਕ ਤੋਂ ਵਾਂਝੇ ਰਹਿ ਗਏ, ਉਹਨਾਂ ਦੀ ਐਲੋਕੇਸ਼ਨ ਵੀ ਖਤਮ ਹੋ ਗਈ, ਕੌਣ ਜ਼ਿੰਮੇਵਾਰ ਕੌਣ ਆ?
ਸਾਡੇ ਵੱਲੋਂ ਮਾਰਕਫੈਡ ਵੱਲੋਂ ਪੂਰੀ ਸਪਲਾਈ ਦਿੱਤੀ ਜਾ ਰਹੀ ਹੈ, ਪਰੰਤੂ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਹੋਣ ਕਾਰਨ ਹੋ ਸਕਦਾ ਕੋਈ ਪਿੰਡ ਰਹਿ ਗਿਆ ਹੋਵੇ। ਫਿਰ ਵੀ ਜੇਕਰ ਕੋਈ ਪਿੰਡ ਰਹਿ ਗਿਆ ਹੋਵੇਗਾ ਤਾਂ ਅਸੀਂ ਉਹਦੀ ਪੂਰੀ ਜਾਂਚ ਪੜਤਾਲ ਕਰਾਂਗੇ।
ਦੋ ਟਰਮਾਂ ਹੋ ਗਈਆਂ, ਰੱਜ ਕੇ ਝੂਠ ਬੋਲ ਕੇ ਸਰਕਾਰਾਂ ਬਣਾ ਲਈਆਂ। ਸਭ ਨੇ ਸਕੀਮਾਂ ਜਾਰੀ ਕਰੀਆਂ ਸੀ, ਉਹ ਸਕੀਮਾਂ ਬੰਦ ਕਰ ਦੀਆਂ ਸਾਰੀਆਂ ਹੀ। ਤੁਸੀਂ ਦੇਖੋ ਵੀ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਜੇ ਪੂਰੀ ਕਣਕ ਨਹੀਂ ਦੇ ਸਕ ਰਹੇ, ਇਲੈਕਸ਼ਨਾਂ ਤੋਂ ਬਾਅਦ ਇਹ ਕੀ ਕਰਨਾ?